मैं आदमी हूँ, मैं फिर भूलूंगा, आप भगवान हो, आपको फिर बताना पड़ेगा। ਚਮਤਕਾਰ, ਮਿੱਥ, ਇਹ ਬੜੇ ਸੂਖਮ ਹਥਿਆਰ ਨੇ ਸਾਹਿਤ ਦੇ।
ਹੂੰ।
ਇਹ ਤੁਹਾਨੂੰ ਕੋਈ ਗੱਲ ਸਮਝਾਉਣਾ ਚਾਹੁੰਦੇ ਨੇ।
ਹੂੰ। ਹੂੰ।
ਸਾਖੀ ਉਦੋਂ ਜੀਵੰਤ ਰਹਿੰਦੀ ਹੈ ਜਦੋਂ ਉਹ ਆਪਣੇ ਆਪ ਦਾ ਵਿਸਥਾਰ ਕਰਦੀ ਹੈ, ਨਵੇਂ ਯੁੱਗ 'ਚ ਨਵੇਂ ਅਰਥ ਦਿੰਦੀ ਹੈ। ਮੈਂ ਤੁਹਾਨੂੰ ਦੋ ਐਗਜ਼ਾਮਪਲ ਦੱਸਦਾ ਇਹਦੀਆਂ।
ਹਾਂਜੀ।
ਇੱਕ ਤਾਂ ਓਸ਼ੋ ਦੀ।
ਹੂੰ।
ਆਪਾਂ ਨੂੰ ਇਹ ਪਤਾ ਹੈ ਕਿ ਸੁਦਾਮੇ ਦੀ ਸਾਖੀ ਸਾਰਿਆਂ ਨੇ ਆਪਾਂ ਸੁਣੀ ਹੋਈ ਹੈ। ਸੁਦਾਮਾ ਗਰੀਬ ਸੀ, ਭਗਵਾਨ ਕ੍ਰਿਸ਼ਨ ਦਾ ਭਰਾ, ਸੌਰੀ, ਭਗਵਾਨ ਕ੍ਰਿਸ਼ਨ ਦਾ ਦੋਸਤ, ਬਚਪਨ ਦਾ ਸਖਾ, ਗਰੀਬ।
ਹੂੰ। ਹੂੰ।
ਉਹਦੀ ਔਰਤ ਨਿਰੰਤਰ ਕਹਿੰਦੀ ਰਹਿੰਦੀ ਵੀ ਤੂੰ ਕਹਿੰਦਾ ਹੁੰਦਾ ਵੀ ਤੇਰਾ ਦੋਸਤ ਹੈ, ਰਾਜਾ ਹੈ, ਫਿਰ ਮਦਦ ਲੈਣ ਵਾਸਤੇ ਜਾਂਦਾ ਕਿਉਂ ਨਹੀਂ?
ਹੂੰ।
ਦਿਲ ਨਹੀਂ ਕਰਦਾ ਸੀ, ਟਾਲਦਾ ਰਹਿੰਦਾ ਸੀ। ਲੇਕਿਨ ਪਤਨੀ ਨੇ ਕਿਹਾ ਕਿ ਅੱਗੋਂ ਤੋਂ ਫਿਰ ਭਗਵਾਨ ਦੀ ਗੱਲ ਨਹੀਂ ਕਰਨੀ ਘਰ 'ਚ, ਜੇ ਮੇਰਾ ਆਖਾ ਨਹੀਂ ਮੰਨਣਾ, ਜਾ ਕੇ ਸਹਾਇਤਾ ਮੰਗ, ਮਿਲੇਗੀ।
ਹੂੰ। ਹੂੰ। ਹੂੰ।
ਚਲਾ ਗਿਆ, ਮਿਲਿਆ। ਜਿਵੇਂ ਉਮੀਦ ਸੀ ਕ੍ਰਿਸ਼ਨ ਜੀ ਮਿਲਣਗੇ, ਉਸ ਤਰ੍ਹਾਂ ਨਹੀਂ ਮਿਲੇ।
ਹਾਂਜੀ।
ਦੂਰੀ ਰੱਖੀ। ਨੌਕਰਾਂ ਚਾਕਰਾਂ ਨੂੰ ਕਹਿ ਦਿੱਤਾ ਕੁਛ ਖਾਣਾ ਪੀਣਾ ਇਹਨੇ ਜੋ ਇਹਨਾਂ ਨੇ ਖਵਾ ਪਿਆ ਦਿਓ, ਫਿਰ ਵਿਦਾ ਕਰ ਦਿਓ। ਖਾਧਾ ਪੀਤਾ, ਸੁਦਾਮਾ ਖਾਲੀ ਹੱਥ ਵਾਪਸ ਪਰਤਿਆ।
ਹੂੰ।
ਰਸਤੇ 'ਚ ਸੋਚਦਾ ਆਇਆ, ਘਰ ਆ ਕੇ ਸੋਚਣ ਲੱਗਿਆ ਕਿ ਮੇਰੇ ਤੋਂ ਕੋਈ ਅਵਗਿਆ ਹੋਈ, ਮੈਨੂੰ ਜੋ ਉਮੀਦਾਂ ਸਨ ਮੇਰੇ ਮਿੱਤਰ ਨੇ ਪੂਰੀਆਂ ਨਹੀਂ ਕੀਤੀਆਂ।
ਹੂੰ। ਹੂੰ।
ਕੀ ਹੋਇਆ? ਚਿੰਤਾ 'ਚ ਫਿਰਦਾ ਰਹਿੰਦਾ, ਚਲੋ ਕੋਈ ਗੁਸਤਾਖੀ ਹੋਈ ਹੋਏਗੀ ਜਿਹਦਾ ਮੈਨੂੰ ਪਤਾ ਨਹੀਂ, ਆਪਾਂ ਪੁੱਛ ਲੈਂਦੇ ਹਾਂ।
ਹੂੰ। ਹੂੰ। ਜੀ।
ਕੁਛ ਸਮਾਂ, ਕੁਛ ਅਰਸਾ ਬੀਤਿਆ, ਦੂਜੀ ਵਾਰੀ ਫਿਰ ਗਿਆ।
ਹੂੰ।
ਐਤਕਾਂ ਭਗਵਾਨ ਕ੍ਰਿਸ਼ਨ ਜੱਫੀ ਪਾ ਕੇ ਮਿਲੇ, ਸੁਦਾਮੇ ਦੇ ਚਰਨ ਆਪਣੇ ਹੱਥਾਂ ਨਾਲ ਧੋਏ, ਆਪਣੇ ਹੱਥਾਂ ਨਾਲ ਭੋਜਨ ਕਰਾਇਆ, ਆਉਂਦੇ ਨੂੰ ਧਨ ਦਿੱਤਾ, ਮਦਦ ਕੀਤੀ।
ਹੂੰ। ਹੂੰ। ਹੂੰ।
ਹੁਣ ਹੌਸਲਾ ਹੋਇਆ ਸੁਦਾਮੇ ਨੂੰ ਪੁੱਛਣ ਦਾ। ਕਹਿੰਦਾ ਮਿੱਤਰ ਸਾਂ ਆਪਾਂ, ਪਿਛਲੀ ਵਾਰੀ ਜਦੋਂ ਮੈਂ ਆਇਆ ਸੀ ਉਦੋਂ ਤੁਸੀਂ ਮੇਰੀ ਇਸ ਤਰ੍ਹਾਂ ਦੀ ਪੁੱਛ ਪ੍ਰਤੀਤ ਇੱਜ਼ਤ ਨਹੀਂ ਕੀਤੀ ਸੀ ਜਿਵੇਂ ਐਤਕੀ, ਮੇਰੇ ਤੋਂ ਕੋਈ ਗਲਤੀ ਹੋ ਗਈ ਸੀ, ਮੈਂ ਇਹ ਪੁੱਛਣ ਵਾਸਤੇ ਆਇਆ।
ਹੂੰ। ਹੂੰ। ਹੂੰ।
ਭਗਵਾਨ ਕ੍ਰਿਸ਼ਨ ਕਹਿੰਦੇ ਕੋਈ ਗਲਤੀ ਨਹੀਂ ਹੋਈ ਸੀ, ਅੱਗੇ ਤੋਂ ਕਿਸ ਦਾ ਧੱਕਿਆ ਧਕਾਇਆ ਆਇਆ ਸੀ ਸਾਡੇ ਕੋਲ, ਤੇਰਾ ਆਪ ਨਹੀਂ ਆਉਣ ਨੂੰ ਦਿਲ ਕਰਦਾ ਸੀ। ਜਿਹੜੇ ਕਿਸੇ ਦੇ ਕਹੇ ਕਹਾਏ ਧੱਕੇ ਧਕਾਏ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਮਿਲਦੇ ਨਹੀਂ ਹੁੰਦੇ।
ਹਾਂਜੀ।
ਐਤਕਾਂ ਤੂੰ ਖੁਦ ਆਇਆ, ਜਿਹੜੇ ਖੁਦ ਚੱਲ ਕੇ ਆਉਣ ਉਹਨਾਂ ਨੂੰ ਅਸੀਂ ਜੱਫੀ ਪਾ ਕੇ ਮਿਲਦੇ ਹਾਂ ਤੇ ਕਦੀ ਵਿਛੜਨ ਨਹੀਂ ਦਿੰਦੇ।
ਹਾਂ। ਹਾਂਜੀ।
ਮੈਂ ਇਹ ਸਾਖੀ ਸੁਣਾ ਦਿੱਤੀ। ਇੱਕ ਮਿੱਤਰ ਕਹਿੰਦਾ ਸੁਦਾਮਾ ਤਾਂ ਇੱਕ ਵਾਰੀ ਗਿਆ ਸੀ ਭਗਵਾਨ ਕ੍ਰਿਸ਼ਨ ਨੂੰ ਮਿਲਣ, ਦੂਜੀ ਵਾਰੀ ਤਾਂ ਗਿਆ ਹੀ ਨਹੀਂ।
ਹੂੰ।
ਮੈਂ ਕਿਹਾ ਇੱਕ ਸਾਖੀ ਸੁਣ ਲਈ ਨਾ ਤੂੰ, ਦੂਜੀ ਵਾਰੀ ਕੀ, ਭਗਵਾਨ ਕ੍ਰਿਸ਼ਨ ਕੋਲ ਸੁਦਾਮਾ ਹਜ਼ਾਰ ਵਾਰੀ ਜਾਏਗਾ, ਹਜ਼ਾਰ ਵਾਰੀ ਨਵੇਂ ਮਾਇਨੇ ਦੇਵੇਗਾ।
ਹੂੰ। ਹੂੰ। ਜੀ।
ਸਾਖੀ ਹੈ ਜਿਹੜੀ ਉਹ ਇੱਕ ਵਾਰ ਨਹੀਂ ਸੁਣਾਈ ਜਾਂਦੀ, ਸਾਖੀ ਦਾ ਅੰਤ ਨਹੀਂ ਹੁੰਦਾ ਕੋਈ, ਅਨੰਤ ਤੱਕ ਚੱਲਦੀ ਹੈ। ਇਹ ਸਾਖੀਆਂ ਅਨੰਤ ਤੱਕ ਚੱਲਣਗੀਆਂ। ਜਿਨ੍ਹਾਂ ਦੇ ਸਾਖੀਆਂ ਨੇ ਉਹ ਬਹੁਤ ਵੱਡੇ ਨੇ।
ਜੀ।
ਇੱਕ ਦੂਜੀ ਜ਼ਿਕਰ ਮੈਂ ਕਰਨਾ ਹਿਮਾਦਰੀ ਬੈਨਰਜੀ।
ਹੂੰ।
ਹਿਮਾਦਰੀ ਬੈਨਰਜੀ ਨੇ ਪਹਿਲੋਂ ਇੰਦੂ ਭੂਸ਼ਣ ਬੈਨਰਜੀ, ਫਿਰ ਏਸੀ ਬੈਨਰਜੀ, ਹੁਣ ਹਿਮਾਦਰੀ ਬੈਨਰਜੀ, ਇਹਨਾਂ ਨੇ ਗੁਰਮਤਿ ਤੇ ਬੇਅੰਤ ਮਿਹਨਤਾਂ ਕੀਤੀਆਂ।
ਜੀ।
ਇਹ ਬੈਨਰਜੀ ਹੁੰਦੇ ਨੇ ਜਿਹੜੇ, ਇਹ ਬੰਗਾਲ ਦੇ ਬ੍ਰਾਹਮਣ ਨੇ।
ਹਾਂਜੀ।
ਹਿਮਾਦਰੀ ਬੈਨਰਜੀ ਮੇਰੇ ਡਿਪਾਰਟਮੈਂਟ 'ਚ ਆਉਣ ਜਾਣ ਲੱਗ ਗਏ, ਸੈਮੀਨਾਰਾਂ 'ਚ ਮੈਂ ਸੱਦਣ ਲੱਗ ਗਿਆ, ਮੇਰੇ ਮਿੱਤਰ ਹੋ ਗਏ। ਇੱਕ ਵਿਦਿਆਰਥੀ ਦੀ ਮੌਖਿਕ ਪ੍ਰੀਖਿਆ ਲੈਣ ਵਾਸਤੇ ਪੀ ਐਚ ਡੀ ਦੀ ਆਏ, ਹੋਇਆ ਕੰਮ ਕਾਜ ਸਾਰਾ ਦਫ਼ਤਰ ਦਾ, ਖਾਣਾ ਖਾਧਾ, ਮੈਂ ਦੁਪਹਿਰ ਦੀ ਗੱਡੀ ਚੜ੍ਹਾਉਣ ਵਾਸਤੇ ਪਟਿਆਲੇ ਰੇਲਵੇ ਸਟੇਸ਼ਨ 'ਤੇ ਚਲਾ ਗਿਆ। ਗਰਮੀ ਦੀ ਰੁੱਤ ਸੀ, ਉਹਨਾਂ ਨੇ ਸੈਂਡਲ ਪਹਿਨੇ ਹੋਏ ਸਨ।
ਹੂੰ।
ਮੈਨੂੰ ਕਹਿੰਦੇ, ਪੰਨੂ ਭਾਈ, गाड़ी आने में अभी देर है, मुझे छोड़कर तो जाओगे नहीं, आपको कुछ याद हुआ करता है, कोई शेर, कोई साखी, कोई कथा कुछ सुनाएं।
ਹੂੰ।
ਮੈਨੂੰ ਸ਼ਿਵ ਪੁਰਾਣ ਚੋਂ ਦੋ ਤਿੰਨ ਵਾਕ ਪਿਆਰੇ ਲੱਗਦੇ ਰਹੇ।
ਹਾਂਜੀ।
ਮੈਂ ਉਹਨਾਂ ਨੂੰ ਸੁਣਾ ਦਿੱਤੇ।
ਹੂੰ।
ਨਾਰਦ ਨੇ ਸ਼ਿਵ ਜੀ ਨੂੰ ਪੁੱਛਿਆ, ਮਹਾਰਾਜ, ਕਿੱਥੋਂ ਆਏ ਸੀ ਅਸੀਂ, ਕੀ ਕਰਨ ਆਏ ਸੀ ਧਰਤੀ ਤੇ, ਇਹਦੇ ਤੋਂ ਬਾਅਦ ਆਪਾਂ ਕਿੱਥੇ ਜਾਵਾਂਗੇ?
ਹੂੰ। ਹੂੰ। ਹੂੰ।
ਸ਼ਿਵ ਜੀ ਨੇ ਕਿਹਾ, ਤੁਸੀਂ ਅਤੇ ਅਸੀਂ ਇਸ ਧਰਤੀ ਉੱਤੇ ਹਜ਼ਾਰ ਵਾਰ ਆ ਚੁੱਕੇ ਹਾਂ, ਹੇ ਨਾਰਦ।
ਹੂੰ।
ਹਜ਼ਾਰ ਵਾਰ ਤੁਸੀਂ ਸਾਡੇ ਤੋਂ ਇਹੀ ਸਵਾਲ ਪੁੱਛਿਆ, ਉਹ ਜਵਾਬ ਜਿਹੜਾ ਹਜ਼ਾਰ ਵਾਰ ਦੇ ਚੁੱਕੇ ਹੋਏ ਆ, ਉਹੀ ਜਵਾਬ ਹੁਣ ਦਿਆਂਗੇ, ਹੁਣ ਧਿਆਨ ਨਾਲ ਸੁਣਨਾ, ਹੁਣ ਭੁੱਲਣਾ ਨਾ।
ਹੂੰ। ਹੂੰ।
ਇਹ ਸੁਣ ਕੇ ਸੈਂਡਲ ਉਤਾਰ ਕੇ ਨੰਗੇ ਪੈਰੀਂ ਹੱਥ ਜੋੜ ਕੇ ਹਿਮਾਦਰੀ ਬੈਨਰਜੀ ਮੇਰੇ ਸਾਹਮਣੇ ਖੜੇ ਹੋ ਗਏ।
ਹੂੰ।
ਕਹਿੰਦੇ, मैं आदमी हूँ, मैं फिर भूलूंगा, आप भगवान हो, आपको फिर बताना पड़ेगा। आदमी में और भगवान में यही तो फ़र्क होता है, आदमी बार बार भूलेगा, भगवान बार बार याद कराएंगे। ਇਹ ਤਾਕਤ ਹੈ, ਸਰੋਤਾ ਇਹੋ ਜਿਹਾ ਹੋਣਾ ਚਾਹੀਦਾ ਹੈ।
ਵਾਹਿਗੁਰੂ।
ਸਾਖੀ ਦੀ ਤਾਕਤ ਹੈ ਜਿਹੜੀ ਉਹ ਪ੍ਰੇਰਨਾ ਦੇ ਕਿ ਨਵੀਂ ਚੀਜ਼ ਜਨਰੇਟ ਹੋਏ। ਹੁਣ ਤੁਸੀਂ ਦੇਖੋ, ਐਕਸਟੈਂਸ਼ਨ ਕਰ ਦਿੱਤੀ, ਜਿਵੇਂ ਓਸ਼ੋ ਕਰਦਾ ਐਕਸਟੈਂਸ਼ਨ, ਉਸੇ ਤਰ੍ਹਾਂ ਹਿਮਾਦਰੀ ਜੀ ਨੇ ਐਕਸਟੈਂਸ਼ਨ ਕਰ ਦਿੱਤੀ, ਨਵੇਂ ਮਾਇਨੇ ਦੇ ਦਿੱਤੇ, ਸ- ਸਜੀਵ ਹੋ ਗਈ ਪੁਰਾਣੀ ਸਾਖੀ।
ਹਾਂ। ਬਿਲਕੁਲ ਬਿਲਕੁਲ।
ਤੁਸੀਂ ਗੱਲ ਕੀਤੀ ਸੀ ਚਮਤਕਾਰਾਂ ਦੀ।
ਹਾਂਜੀ।